ਪੰਜਾਬ ਸਰਕਾਰ ਕਿਸਾਨਾਂ ਦੇ ਵਿਰੁੱਧ ਜਿਹੜੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਹੈ, ਉਸ ਦਾ ਕਾਂਗਰਸੀਆਂ ਵੱਲੋਂ ਵਿਰੋਧ ਕੀਤਾ ਗਿਆ ਤੇ ਗਮਾਡਾ ਦੇ ਜਿਹੜਾ ਦਫ਼ਤਰ ਹੈ, ਉਸ ਦੇ ਅੱਗੇ ਧਰਨਾ ਲਗਾਉਣ ਦੀ ਜਿਹੜੀ ਅੱਜ ਪੁਰਜੋਰ ਅਪੀਲ ਕੀਤੀ ਗਈ ਹੈ ਕਿ ਸਾਰੇ ਕਾਂਗਰਸੀ ਅਤੇ ਜਿਹੜੇ ਕਿਸਾਨਾਂ ਦੇ ਸ਼ੁਭ ਚਿੰਤਕ ਨੇ ਜਾਂ ਕਿਸਾਨ ਨੇ, ਉਹ ਸਾਡੇ ਹੱਕ ਦੇ ਵਿੱਚ ਆਓ ਅਤੇ ਅਸੀਂ ਕਿਸਾਨਾਂ ਦੀ ਜ਼ਮੀਨ ਨੂੰ ਨਹੀਂ ਜਾਣ ਦੇਣਾ ਤੇ ਅਸੀਂ ਕਿਸਾਨਾਂ ਦੇ ਹੱਕ ਵਿੱਚ ਹਾਂ ਤੇ ਜਿਹੜੀ ਇਹ ਪਾਲਿਸੀ ਹੈ, ਇਹ ਕਿਸਾਨਾਂ ਨੂੰ ਮਾਰੇਗੀ ਅਤੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਕੁਝ ਵੀ ਨਹੀਂ ਮਿਲਣਾ, ਅੰਤ ਦੇ ਵਿੱਚ ਉਹਨਾਂ ਦੇ ਜਿਹੜੇ ਹੱਥ ਨੇ ਉਹ ਖਾਲੀ ਰਹਿ ਜਾਣਗੇ। ਕੀ ਕਹਿਣਾ ਵਿਧਾਇਕ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਲੱਗਿਆ ਜੋ ਅੱਜ ਆਪਾਂ ਪ੍ਰੋਟੈਸਟ ਸੀਗਾ ਗਮਾਡਾ ਮੂਹਰੇ ਰੱਖਿਆ ਔਰ ਆਪਾਂ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣਾ ਹੈ। ਕੋਈ ਇਹ ਪਰਵਾਹ ਨਾ ਕਰਿਓ ਕੋਈ ਬਰਸਾਤ ਆ, ਬਰਸਾਤ ਇੱਥੇ ਮੋਹਾਲੀ 'ਚ ਬਿਲਕੁਲ ਘੱਟ ਹੈਗੀ ਆ। ਦੂਜੀ ਗੱਲ, ਆਪਾਂ ਸਾਰਿਆਂ ਨੇ ਤਕੜੇ ਹੋ ਕੇ ਅੱਜ ਇਸ ਗੱਲ ਦਾ ਸਬੂਤ ਦੇਣਾ ਹੈ ਕਿ ਜੋ ਧੱਕੇਸ਼ਾਹੀ ਪੰਜਾਬ ਸਰਕਾਰ ਕਿਸਾਨਾਂ ਨਾਲ ਕਰ ਰਹੀ ਹੈ, ਉਹਨੂੰ ਰੋਕਣ ਵਾਸਤੇ ਸਾਨੂੰ ਸਾਰਿਆਂ ਨੂੰ ਇੱਥੇ ਪਹੁੰਚਣ ਦੀ ਜ਼ਰੂਰਤ ਹੈ। ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਤੇ ਵਿਰੋਧੀ ਨੇਤਾ ਸਾਹਿਬ ਪ੍ਰਤਾਪ ਸਿੰਘ ਬਾਜਵਾ ਔਰ ਸਾਰੀ ਪੂਰੀ ਸਮੁੱਚੀ ਲੀਡਰਸ਼ਿਪ ਉੱਥੇ ਪਹੁੰਚ ਰਹੀ ਹੈ ਤੇ ਤੁਹਾਨੂੰ ਸਾਰਿਆਂ ਨੂੰ ਮੇਰੀ ਬੇਨਤੀ ਹੈ, ਜਲਦ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਤਾਂ ਕਿ ਆਪਾਂ ਇਹ ਧਰਨਾ ਸਟਾਰਟ ਕਰ ਸਕੀਏ ਔਰ ਕੋਈ ਬਰਸਾਤ ਦੀ ਪਰਵਾਹ ਨਹੀਂ ਕਰਨੀ। ਆਪਾਂ ਸਾਰਿਆਂ ਨੇ ਅੱਜ ਇਸ ਗੱਲ ਦਾ ਬਲਕਿ ਪ੍ਰੂਫ ਕਰਨਾ ਹੈ ਕਿ ਕਿਸਾਨਾਂ ਦਾ ਜੋ ਧੱਕਾ ਹੈ, ਇਹ ਸਰਕਾਰ ਬਹੁਤ ਵੱਡਾ ਬੇਇਨਸਾਫੀ ਕਰ ਰਹੀ ਹੈ। ਉਹਨੂੰ ਰੋਕਣ ਵਾਸਤੇ, ਸਰਕਾਰ ਨੂੰ ਇਹ ਜਗਾਉਣ ਵਾਸਤੇ ਇਹ ਧਰਨੇ ਅਸੀਂ ਪੂਰੇ ਪੰਜਾਬ ਸ਼ੁਰੂ ਕੀਤੇ ਨੇ। ਅੱਜ ਵੀ ਆਪਣਾ ਧਰਨਾ ਆਪਾਂ ਕਾਮਯਾਬ ਕਰਕੇ ਤੁਸੀਂ ਸਾਰੇ ਪਹੁੰਚੋਗੇ ਤਾਂ ਸਰਕਾਰ ਨੂੰ ਜ਼ਰੂਰ, ਮੈਨੂੰ ਇਸ ਗੱਲ ਦਾ ਵਿਸ਼ਵਾਸ ਹੈ ਕਿ ਸਰਕਾਰ ਆਪਣੇ ਜਿਹੜੇ ਲੋਕ ਮਾਰੂ ਫੈਸਲੇ ਆ, ਕਿਸਾਨ ਮਾਰੂ ਫੈਸਲੇ ਆ, ਵਾਪਸ ਲੈਣ ਲਈ ਮਜਬੂਰ ਹੋਵੇਗੀ। ਧੰਨਵਾਦ। ਜੋ ਅੱਜ ਆਪਾਂ ਪ੍ਰੋਟੈਸਟ ਸੀਗਾ ਗਮਾਡਾ ਮੂਹਰੇ ਰੱਖਿਆ ਔਰ ਆਪਾਂ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣਾ ਹੈ। ਕੋਈ ਇਹ ਪਰਵਾਹ ਨਾ ਕਰਿਓ ਕੋਈ ਬਰਸਾਤ ਆ, ਬਰਸਾਤ ਇੱਥੇ ਮੋਹਾਲੀ 'ਚ ਬਿਲਕੁਲ ਘੱਟ ਹੈਗੀ ਆ। ਦੂਜੀ ਗੱਲ, ਆਪਾਂ ਸਾਰਿਆਂ ਨੇ ਤਕੜੇ ਹੋ ਕੇ ਅੱਜ ਇਸ ਗੱਲ ਦਾ ਸਬੂਤ ਦੇਣਾ ਹੈ ਕਿ ਜੋ ਧੱਕੇਸ਼ਾਹੀ ਪੰਜਾਬ ਸਰਕਾਰ ਕਿਸਾਨਾਂ ਨਾਲ ਕਰ ਰਹੀ ਹੈ, ਉਹਨੂੰ ਰੋਕਣ ਵਾਸਤੇ ਸਾਨੂੰ ਸਾਰਿਆਂ ਨੂੰ ਇੱਥੇ ਪਹੁੰਚਣ ਦੀ ਜ਼ਰੂਰਤ ਹੈ। ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਤੇ ਵਿਰੋਧੀ ਨੇਤਾ ਸਾਹਿਬ ਪ੍ਰਤਾਪ ਸਿੰਘ ਬਾਜਵਾ ਔਰ ਸਾਰੀ ਪੂਰੀ ਸਮੁੱਚੀ ਲੀਡਰਸ਼ਿਪ ਉੱਥੇ ਪਹੁੰਚ ਰਹੀ ਹੈ ਤੇ ਤੁਹਾਨੂੰ ਸਾਰਿਆਂ ਨੂੰ ਮੇਰੀ ਬੇਨਤੀ ਹੈ, ਜਲਦ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਤਾਂ ਕਿ ਆਪਾਂ ਇਹ ਧਰਨਾ ਸਟਾਰਟ ਕਰ ਸਕੀਏ ਔਰ ਕੋਈ ਬਰਸਾਤ ਦੀ ਪਰਵਾਹ ਨਹੀਂ ਕਰਨੀ। ਆਪਾਂ ਸਾਰਿਆਂ ਨੇ ਅੱਜ ਇਸ ਗੱਲ ਦਾ ਬਲਕਿ ਪ੍ਰੂਫ ਕਰਨਾ ਹੈ ਕਿ ਕਿਸਾਨਾਂ ਦਾ ਜੋ ਧੱਕਾ ਹੈ, ਇਹ ਸਰਕਾਰ ਬਹੁਤ ਵੱਡਾ ਬੇਇਨਸਾਫੀ ਕਰ ਰਹੀ ਹੈ। ਉਹਨੂੰ ਰੋਕਣ ਵਾਸਤੇ, ਸਰਕਾਰ ਨੂੰ ਇਹ ਜਗਾਉਣ ਵਾਸਤੇ ਇਹ ਧਰਨੇ ਅਸੀਂ ਪੂਰੇ ਪੰਜਾਬ ਸ਼ੁਰੂ ਕੀਤੇ ਨੇ। ਅੱਜ ਵੀ ਆਪਣਾ ਧਰਨਾ ਆਪਾਂ ਕਾਮਯਾਬ ਕਰਕੇ ਤੁਸੀਂ ਸਾਰੇ ਪਹੁੰਚੋਗੇ ਤਾਂ ਸਰਕਾਰ ਨੂੰ ਜ਼ਰੂਰ, ਮੈਨੂੰ ਇਸ ਗੱਲ ਦਾ ਵਿਸ਼ਵਾਸ ਹੈ ਕਿ ਸਰਕਾਰ ਆਪਣੇ ਜਿਹੜੇ ਲੋਕ ਮਾਰੂ ਫੈਸਲੇ ਆ, ਕਿਸਾਨ ਮਾਰੂ ਫੈਸਲੇ ਆ, ਵਾਪਸ ਲੈਣ ਲਈ ਮਜਬੂਰ ਹੋਵੇਗੀ। ਧੰਨਵਾਦ। ਜੋ ਅੱਜ ਆਪਾਂ ਪ੍ਰੋਟੈਸਟ ਸੀਗਾ ਗਮਾਡਾ ਮੂਹਰੇ ਰੱਖਿਆ ਔਰ ਆਪਾਂ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣਾ ਹੈ। ਕੋਈ ਇਹ ਪਰਵਾਹ ਨਾ ਕਰਿਓ ਕੋਈ ਬਰਸਾਤ ਆ, ਬਰਸਾਤ ਇੱਥੇ ਮੋਹਾਲੀ 'ਚ ਬਿਲਕੁਲ ਘੱਟ ਹੈਗੀ ਆ। ਦੂਜੀ ਗੱਲ, ਆਪਾਂ ਸਾਰਿਆਂ ਨੇ ਤਕੜੇ ਹੋ ਕੇ ਅੱਜ ਇਸ ਗੱਲ ਦਾ ਸਬੂਤ ਦੇਣਾ ਹੈ ਕਿ ਜੋ ਧੱਕੇਸ਼ਾਹੀ ਪੰਜਾਬ ਸਰਕਾਰ ਕਿਸਾਨਾਂ ਨਾਲ ਕਰ ਰਹੀ ਹੈ, ਉਹਨੂੰ ਰੋਕਣ ਵਾਸਤੇ ਸਾਨੂੰ ਸਾਰਿਆਂ ਨੂੰ ਇੱਥੇ ਪਹੁੰਚਣ ਦੀ ਜ਼ਰੂਰਤ ਹੈ। ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਤੇ ਵਿਰੋਧੀ ਨੇਤਾ ਸਾਹਿਬ ਪ੍ਰਤਾਪ ਸਿੰਘ ਬਾਜਵਾ ਔਰ ਸਾਰੀ ਪੂਰੀ ਸਮੁੱਚੀ ਲੀਡਰਸ਼ਿਪ ਉੱਥੇ ਪਹੁੰਚ ਰਹੀ ਹੈ। ਤੇ ਤੁਹਾਨੂੰ ਸਾਰਿਆਂ ਨੂੰ ਮੇਰੀ ਬੇਨਤੀ ਹੈ, ਜਲਦ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਤਾਂ ਕਿ ਆਪਾਂ ਇਹ ਧਰਨਾ ਸਟਾਰਟ ਕਰ ਸਕੀਏ। ਔਰ ਕੋਈ ਬਰਸਾਤ ਦੀ ਪਰਵਾਹ ਨਹੀਂ ਕਰਨੀ। ਆਪਾਂ ਸਾਰਿਆਂ ਨੇ ਅੱਜ ਇਸ ਗੱਲ ਦਾ ਬਲਕਿ ਪ੍ਰੂਫ ਕਰਨਾ ਹੈ ਕਿ ਕਿਸਾਨਾਂ ਦਾ ਜੋ ਧੱਕਾ ਹੈ, ਇਹ ਸਰਕਾਰ ਬਹੁਤ ਬੜਾ ਬੇਇਨਸਾਫੀ ਕਰ ਰਹੀ ਹੈ। ਉਹਨੂੰ ਰੋਕਣ ਵਾਸਤੇ, ਸਰਕਾਰ ਨੂੰ ਇਹ ਜਗਾਉਣ ਵਾਸਤੇ ਇਹ ਧਰਨੇ ਅਸੀਂ ਪੂਰੇ ਪੰਜਾਬ ਸ਼ੁਰੂ ਕੀਤੇ ਨੇ। ਅੱਜ ਵੀ ਆਪਣਾ ਧਰਨਾ ਆਪਾਂ ਕਾਮਯਾਬ ਕਰਕੇ ਤੁਸੀਂ ਸਾਰੇ ਪਹੁੰਚੋਗੇ ਤਾਂ ਸਰਕਾਰ ਨੂੰ ਜ਼ਰੂਰ, ਮੈਨੂੰ ਇਸ ਗੱਲ ਦਾ ਵਿਸ਼ਵਾਸ ਹੈ ਕਿ ਸਰਕਾਰ ਆਪਣੇ ਜਿਹੜੇ ਲੋਕ ਮਾਰੂ ਫੈਸਲੇ ਆ, ਕਿਸਾਨ ਮਾਰੂ ਫੈਸਲੇ ਆ, ਵਾਪਸ ਲੈਣ ਲਈ ਮਜਬੂਰ ਹੋਵੇਗੀ। ਧੰਨਵਾਦ।